ਮਹਾਨ ਵਾਕ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਬੜੇ ਕ੍ਰਾਂਤੀਕਾਰੀ ਬਚਨ ਨੇ। ਇਹਦੇ 'ਚ ਨਾਮ ਦੀ ਮਹਿਮਾ ਬਿਆਨ ਕਰਦੇ ਹੋਏ ਕਹਿੰਦੇ ਨੇ, ਜਨਮਾਂ ਜਨਮਾਂਤਰਾਂ ਦੇ ਦੁੱਖ, ਪਾਪ, ਜੀਵਨ ਭਰ ਦੀਆਂ ਸਮੱਸਿਆਵਾਂ, ਘਟਨਾਵਾਂ, ਉਹਨਾਂ ਸਾਰਿਆਂ ਦਾ ਅੰਤ ਇੱਕ ਛਿਨ ਦੇ 'ਚ ਹੋ ਸਕਦਾ ਹੈ, ਇੱਕ ਸੈਕਿੰਡ ਦੇ ਵਿੱਚ। ਭਰੋਸਾ ਨਹੀਂ ਬੱਝੇਗਾ। ਇੱਕ ਸੈਕਿੰਡ ਦੇ ਵਿੱਚ ਸਾਰੇ ਦੁੱਖ ਨਾਸ ਹੋ ਸਕਦੇ ਨੇ, ਇੱਕ ਸੈਕਿੰਡ ਦੇ ਵਿੱਚ ਸਾਰੀਆਂ ਹੀ ਸਮੱਸਿਆਵਾਂ ਦਾ ਹੱਲ ਹੋ ਸਕਦਾ ਹੈ, ਇੱਕ ਸੈਕਿੰਡ ਦੇ ਵਿੱਚ। ਸਾਰੇ ਦੁਖਦ ਸੰਸਕਾਰ, ਪਾਪ ਮਿਟ ਸਕਦੇ ਨੇ ਇੱਕ ਸੈਕਿੰਡ ਦੇ ਵਿੱਚ। ਪਰਮਾਤਮਾ ਪਰਮ ਸ਼ਕਤੀ ਹੈ ਤੇ ਜੇ ਉਹਦਾ ਨਾਂ, ਉਹਦੀ ਹਸਤੀ ਇੱਕ ਸੈਕਿੰਡ ਦੇ ਸਾਰੇ ਦੁੱਖਾਂ ਨੂੰ ਨਾਸ ਨਹੀਂ ਕਰ ਸਕਦੀ, ਤਾਂ ਦੁੱਖ ਪਰਬਲ ਨੇ, ਪਰਮਾਤਮਾ ਕਮਜ਼ੋਰ ਹੈ। ਇਹਨੂੰ ਇਸ ਤਰ੍ਹਾਂ ਲੈਣਾ। ਪ੍ਰਭੂ ਦਾ ਇੱਕ ਦਫਾ ਆਖਿਆ ਹੋਇਆ ਨਾਮ ਅਗਰ ਸਾਰੇ ਪਾਪਾਂ ਨੂੰ ਨਹੀਂ ਮਿਟਾ ਸਕਦਾ, ਤਾਂ ਪਾਪ ਬਲਵਾਨ ਨੇ, ਇਹਦੇ ਸਾਹਮਣੇ ਫਿਰ ਪਰਮਾਤਮਾ ਕਮਜ਼ੋਰ ਹੈ। ਇੱਕ ਸੈਕਿੰਡ ਦੇ ਵਿੱਚ ਉਹਦਾ ਨਾਮ ਸਾਰੇ ਪਾਪਾਂ ਨੂੰ ਮਿਟਾ ਸਕਦਾ ਹੈ। ਮੈਂ ਇਸ ਪੰਕਤੀ ਨੂੰ ਆਧਾਰ ਬਣਾਇਆ, ਸਮੁੰਦ ਸਾਗਰ ਜਿਨ ਖਿਨ ਮੈਂ ਖਿਨ ਮੈਂ ਤਾਰਾ। ਖਿਨ ਇੱਕ ਸੈਕਿੰਡ, ਖਿਨ ਇੱਕ ਪਲ। ਸੰਸਕ੍ਰਿਤ ਦੇ ਚ ਇਹਨੂੰ ਛਣ ਕਹਿੰਦੇ ਨੇ, ਪੰਜਾਬੀ ਰੂਪ ਖਿਨ। ਚੰਗੇ ਤੋਂ ਚੰਗੇ ਗਿਆਨੀ ਦਾ ਭਰੋਸਾ ਤੇ ਨਹੀਂ ਬੱਝੇਗਾ। ਮੇਰੀਆਂ ਜੀਵਨ ਭਰ ਦੀਆਂ ਸਮੱਸਿਆਵਾਂ ਇੱਕ ਛਿਨ ਦੇ ਚ ਹੱਲ ਹੋ ਸਕਦੀਆਂ। ਮੇਰੇ ਸਾਰੇ ਪਾਪ ਇੱਕ ਛਿਨ ਦੇ ਚ ਧੁਲ ਸਕਦੇ ਨੇ। ਮੇਰੇ ਸਾਰੇ ਦੁੱਖ ਇੱਕ ਸੈਕਿੰਡ ਦੇ ਚ ਮਿਟ ਸਕਦੇ ਨੇ। ਇਸ ਤਰ੍ਹਾਂ ਦੇ ਜਿਹੜੇ ਬੋਲ ਆਉਂਦੇ ਨੇ, ਇਹ ਅਨੁਭਵੀ ਗਿਆਨ ਆਉਂਦਾ ਹੈ, ਉਹਨਾਂ ਨੇ ਦੇਖਿਆ ਹੁੰਦਾ ਹੈ।
ਇਹ ਅਨੁਭਵੀ ਗਿਆਨ ਅਨੁਭਵਹੀਨ ਮਨੁੱਖਾਂ ਦੇ ਹੱਥ ਜਦ ਆਉਂਦਾ ਹੈ ਤਾਂ ਇਹ ਫਿਰ ਕਰਮ ਕਾਂਡ ਬਣ ਜਾਂਦਾ ਹੈ। ਕਰਮ ਕਾਂਡ ਉਹ ਜੀਵਨ ਭਰ ਕਰਦੇ ਰਹਿੰਦੇ ਨੇ, ਦੁੱਖ ਮਿਟਦਾ ਨਹੀਂ। ਉਹ ਜੀਵਨ ਭਰ ਕਰਦੇ ਰਹਿੰਦੇ ਨੇ, ਪਾਪ ਮਿਟਦੇ ਨਹੀਂ। ਅੰਜਾਮ ਕੀ ਆਉਂਦਾ ਹੈ? ਮਰਨ ਤੋਂ ਪਹਿਲੇ ਪ੍ਰਭੂ ਤੇ ਭਰੋਸਾ ਹੀ ਟੁੱਟ ਜਾਂਦਾ ਹੈ। ਇਹ ਇੱਕ ਯਥਾਰਥ ਵਿਚਾਰ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ। ਜਿਨ੍ਹਾਂ ਨੇ ਆਖਿਆ ਹੈ ਇੱਕ ਛਿਨ ਵਿੱਚ ਸਾਰੇ ਦੁੱਖ ਮਿਟ ਸਕਦੇ ਨੇ, ਇਹ ਉਹਨਾਂ ਦਾ ਅਨੁਭਵ ਹੈ। ਜਿਨ੍ਹਾਂ ਨੇ ਆਖਿਆ ਇੱਕ ਛਿਣ ਦੇ ਵਿੱਚ ਜੀਵਨ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਹੋ ਸਕਦਾ ਹੈ, ਇਹ ਉਹਨਾਂ ਦਾ ਅਨੁਭਵ ਹੈ। ਇਹ ਅਨੁਭਵ ਜਦ ਉਹਨਾਂ ਹੱਥਾਂ 'ਚ ਆ ਜਾਂਦਾ ਹੈ, ਕਿਹਨਾਂ? ਜਿਨ੍ਹਾਂ ਕੋਲ ਅਨੁਭਵ ਨਹੀਂ ਹੈ, ਤਾਂ ਉਹ ਫਿਰ ਕਰਮ ਕਾਂਡ ਬਣ ਜਾਂਦਾ ਹੈ, ਕਰਮ ਕਾਂਡ ਬਣ ਜਾਂਦਾ ਹੈ। ਕਰੀਬਨ ਕਰੀਬਨ ਸਾਰੇ ਪੈਗੰਬਰਾਂ ਦੇ ਅਨੁਭਵ, ਅਵਤਾਰਾਂ ਦੇ ਅਨੁਭਵ, ਗੁਰੂ ਦੇ ਅਨੁਭਵੀ ਬੋਲ ਮਨੁੱਖਾਂ ਤੱਕ ਪਹੁੰਚਦਿਆਂ ਪਹੁੰਚਦਿਆਂ ਕਰਮ ਕਾਂਡ ਬਣ ਜਾਂਦੇ। ਜਦ ਮੈਨੂੰ ਕੋਈ ਕਹਿੰਦਾ ਬੜੇ ਮਾਣ ਨਾਲ ਵੀ ਗਿਆਨੀ ਜੀ ਅੱਜ ਮੈਂ ਚਾਰ ਸੁਖਮਨੀ ਸਾਹਿਬ ਦੇ ਪਾਠ ਕੀਤੇ, ਮਿਲਦੇ ਨੇ ਮੈਨੂੰ ਇਸ ਤਰ੍ਹਾਂ, ਤਾਂ ਫਿਰ ਮੈਨੂੰ ਕਹਿਣਾ ਪੈਂਦਾ ਚਿਹਰੇ ਦੇ ਉੱਤੇ ਛਾਪ ਤੇ ਇੱਕ ਪੰਕਤੀ ਦੀ ਨਹੀਂ ਮਿਲਦੀ ਪਈ। ਚਿੰਤਾ ਹੈ, ਫਿਕਰ ਹੈ, ਤਣਾਅ ਹੈ, ਸਮੱਸਿਆਵਾਂ ਮੌਜੂਦ ਨੇ ਸਾਰੀ ਦੀਆਂ ਸਾਰੀਆਂ। ਜਦ ਕਿ ਕਿਨਕਾ ਏਕ ਜਿਸ ਜੀ ਬਸਾਵੇ, ਤਾਂ ਕੀ ਮਹਿਮਾ ਗਨੀ ਨਾ। ਭਰੋਸਾ ਕਿਉਂ ਨਹੀਂ ਬੱਝਦਾ? ਜਿਨ੍ਹਾਂ ਨੇ ਇਸ ਤਰ੍ਹਾਂ ਆਖਿਆ ਹੁੰਦਾ ਹੈ, ਜਿਨ੍ਹਾਂ ਦਾ ਇਹ ਅਨੁਭਵ ਹੁੰਦਾ ਹੈ, ਉਹ ਕੋਈ ਕਰੋੜਾਂ 'ਚ ਇੱਕ ਅੱਧ ਹੁੰਦਾ ਹੈ, ਬਾਕੀ ਸਾਰਾ ਜਗਤ ਕਰਮ ਕਾਂਡੀ ਹੁੰਦਾ ਹੈ। ਤੋ ਭਰੋਸਾ ਨਹੀਂ ਬੱਝਦਾ, ਯਕੀਨ ਨਹੀਂ ਬੱਝਦਾ। ਕਹਿੰਦੇ ਨੇ ਉੱਪਰ ਨੂੰ ਕੁਝ ਦੇਖਣ ਨੂੰ ਹੋਵੇ ਤੇ ਨਿਗਾਹਾਂ ਉੱਪਰ ਉੱਠ ਜਾਂਦੀਆਂ ਨੇ। ਕਿਸੇ ਉੱਚੀ ਮੀਨਾਰ ਨੂੰ ਦੇਖ ਕੇ, ਕਿਸੇ ਆਕਾਸ਼ ਦੇ ਵਿੱਚ ਅਜੀਬੋ ਗਰੀਬ ਘਟਨਾ ਕੋਈ ਘਟੇ, ਨਜ਼ਰਾਂ ਉੱਪਰ ਉੱਠ ਜਾਂਦੀਆਂ।
ਤੇ ਉੱਪਰ ਦੇਖਣ ਨੂੰ ਕੁਝ ਹੋਵੇ ਹੀ ਨਾ, ਸਾਰੇ ਸ਼ਹਿਰ ਦੇ ਵਿੱਚ, ਸਾਰੇ ਮੁਲਕ ਦੇ ਵਿੱਚ, ਤੇ ਥੱਲੇ ਬੜੀ ਰੌਣਕ ਹੋਵੇ, ਬੜੀ ਭੀੜ ਹੋਵੇ। ਉੱਪਰ ਕੁਝ ਹੋਵੇ ਤੇ ਨਜ਼ਰਾਂ ਉੱਪਰ ਉੱਠਦੀਆਂ ਨੇ, ਥੱਲੇ ਕੁਝ ਹੋਵੇ ਨਜ਼ਰਾਂ ਥੱਲੇ ਹੋ ਜਾਂਦੀਆਂ। ਨਜ਼ਰਾਂ ਨੂੰ ਥੱਲੇ ਕਰੀਏ, ਬੜੇ ਚੋਟੀ ਦੇ ਧਨਵਾਨ ਨੇ, ਬੜੇ ਬੜੇ ਕਾਰੋਬਾਰੀ ਨੇ, ਬੜੇ ਬੜੇ ਸ਼ਕਤੀਸ਼ਾਲੀ ਮਨੁੱਖ ਨੇ, ਰਾਜਨੀਤਿਕ ਨੇ, ਔਰ ਬੜੇ ਬੜੇ ਗਿਆਨੀ ਨੇ, ਬਹੁਤ ਪੜ੍ਹੇ ਲਿਖੇ ਨੇ, ਚੋਟੀ ਦੇ ਸਾਇੰਟਿਸਟ ਨੇ। ਥੱਲੇ ਦੇਖਣ ਨੂੰ ਤੇ ਬਹੁਤ ਕੁਛ ਹੈ। ਥੱਲੇ ਦੇਖਦਿਆਂ ਦੇਖਦਿਆਂ ਮਨ ਇਤਨਾ ਪ੍ਰਭਾਵਿਤ ਹੋ ਜਾਂਦਾ ਹੈ, ਫਿਰ ਥੱਲੇ ਦੀ ਤਰਫ, ਨਿਵਾਣ ਦੀ ਤਰਫ ਹੀ ਚੱਲ ਪੈਂਦਾ ਹੈ। ਤੋ ਕਾਰੋਬਾਰੀ ਲੋਕਾਂ ਦੀ ਨਕਲ ਚੱਲਦੀ ਹੈ, ਧਨਾਢ ਲੋਕਾਂ ਦੀ ਨਕਲ ਚੱਲਦੀ ਹੈ, ਰਾਜਨੀਤਿਕ ਲੋਕਾਂ ਦੇ ਪਿੱਛੇ ਲੋਕੀ ਪਰਕਰਮਾ ਕਰਦੇ ਨੇ। ਇਹ ਇੱਕ ਸਚਾਈ ਹੈ। ਕਿਉਂ? ਥੱਲੇ ਦੇਖਣ ਨੂੰ ਬਹੁਤ ਕੁਛ ਹੈ, ਬੜੇ ਪੜ੍ਹੇ ਲਿਖੇ ਨੇ, ਬੜੇ ਕਲਾਕਾਰ ਨੇ, ਹੋਰ ਤੇ ਛੱਡੋ ਕਿਧਰੇ ਇੱਕ ਫਿਲਮ ਸਟਾਰ ਵੀ ਆ ਜਾਏ ਨਾਮਵਰ, ਸਾਰਾ ਸ਼ਹਿਰ ਇਕੱਠਾ ਹੋ ਜਾਂਦਾ ਹੈ, ਪਰਕਰਮਾ ਕਰਨ ਲੱਗ ਪੈਂਦਾ। ਥੱਲੇ ਦੇਖਣ ਨੂੰ ਬਹੁਤ ਕੁਛ ਹੈ, ਬਹੁਤ ਕੁਛ ਹੈ। ਥੱਲੇ ਦੇਖਦਿਆਂ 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 ਮਨੁੱਖ ਇਤਨਾ ਪ੍ਰਭਾਵਿਤ ਹੋ ਜਾਂਦਾ ਹੈ, ਖੁਦ ਵੀ ਨਿਵਾਣ ਦੀ ਤਰਫ ਚੱਲ ਚੱਲਣ ਲੱਗ ਪੈਂਦਾ ਹੈ। ਇੱਕ ਫਿਲਮ ਸਟਾਰ ਦੇ ਪਿੱਛੇ ਭੱਜਣ ਦਾ ਮਤਲਬ ਕੀ ਹੈ? ਮੈਂ ਵੀ ਬਣਨਾ ਚਾਹੁੰਦਾ। ਇੱਕ ਰਾਜਨੀਤਿਕ ਦੇ ਪਿੱਛੇ ਦੌੜਨ ਦਾ ਮਤਲਬ ਕੀ ਹੈ? ਮੈਂ ਵੀ ਹੋਣਾ ਚਾਹੁੰਦਾ। ਇੱਕ ਬਹੁਤ ਵੱਡੇ ਕਾਰੋਬਾਰੀ ਤੇ ਧਨਵਾਨ ਦੇ ਪਰਕਰਮਾ ਕਰਨ ਦਾ ਮਤਲਬ ਕੀ ਹੈ? ਮੈਂ ਵੀ ਐਸਾ ਬਣਨਾ ਚਾਹੁੰਦਾ। ਥੱਲੇ ਦੇਖਣ ਨੂੰ ਬਹੁਤ ਕੁਛ ਹੈ। ਹਰ ਸ਼ਹਿਰ ਦੇ ਚੋਟੀ ਦੇ ਧਨਵਾਨ ਨੇ, ਕਲਾਕਾਰ ਨੇ, ਪੜ੍ਹੇ ਲਿਖੇ ਨੇ, ਇੰਜੀਨੀਅਰ ਡਾਕਟਰ ਨੇ, ਧਨਵਾਨ ਨੇ, ਕਾਰੋਬਾਰੀ ਨੇ। ਥੱਲੇ ਦੇਖਣ ਨੂੰ ਬਹੁਤ ਕੁਛ ਹੈ। ਕੋਈ ਬ੍ਰਹਮ ਗਿਆਨੀ ਮੈਂ ਅਰਜ਼ ਕਰਾਂ, ਇਸ ਨੂੰ ਇਸ ਤਰ੍ਹਾਂ ਵੀ ਲੈਣਾ, ਤੁਸੀਂ ਸਾਰੇ ਸਿਆਣੇ ਹੋ। ਜਿਹਦੀ ਹੋਂਦ ਨਿਗਾਹਾਂ ਨੂੰ ਉੱਪਰ ਕਰ ਦੇਵੇ ਉਹੀ ਬ੍ਰਹਮ ਗਿਆਨੀ ਹੈ, ਦੂਜਾ ਨਹੀਂ ਹੈ। ਜਿਹਦਾ ਹੋਣਾ ਹੀ ਮਜਬੂਰ ਕਰ ਦੇਵੇ ਕੁਝ ਉੱਪਰ ਦੇਖਣਾ ਹੈ, ਨਿਗਾਹਾਂ ਨੂੰ ਉੱਪਰ ਕਰਨਾ ਹੈ। ਜੈਸੇ ਉੱਚੀ ਮੀਨਾਰ ਨੂੰ ਦੇਖ ਕੇ ਹੀ ਨਜ਼ਰਾਂ ਉੱਪਰ ਉੱਠ ਜਾਂਦੀ ਹੈ। ਆਕਾਸ਼ ਦੇ ਵਿੱਚ ਇੱਕ ਵਿਸ਼ੇਸ਼ ਘਟਨਾ ਘਟਦੀ ਹੈ ਜੋ ਰੋਜ਼ ਨਹੀਂ ਹੈ, ਚੰਦਰ ਗ੍ਰਹਿਣ, ਸੂਰਯ ਗ੍ਰਹਿਣ। ਬੜੇ ਬੜੇ ਸਾਇੰਟਿਸਟ ਵੀ ਇੱਕ ਟਿਕ ਲਾ ਕੇ ਦੇਖਦੇ ਨੇ, ਦੁਨੀਆ ਦੇਖਦੀ ਹੈ, ਕਿਉਂਕਿ ਇਹ ਘਟਨਾ ਕਦੀ ਕਦਾਈ ਘਟਦੀ ਹੈ, ਕਦੀ ਕਦਾਈ। ਉੱਪਰ ਨੂੰ ਕੁਝ ਦੇਖਣ ਨੂੰ ਹੋਵੇ, ਉਹ ਘਟਨਾ ਹੀ ਮਜਬੂਰ ਕਰ ਦਿੰਦੀ ਹੈ, ਨਜ਼ਰਾਂ ਨੂੰ ਉੱਚਾ ਕਰ ਦਿੰਦੀ ਹੈ। ਕੋਈ ਉੱਚੀ ਮੀਨਾਰ ਹੋਵੇ, ਆਪੇ ਨਜ਼ਰਾਂ ਉੱਪਰ ਉੱਠ ਜਾਂਦੀਆਂ ਨੇ, ਆਪੇ ਉੱਠ ਜਾਂਦੀਆਂ ਨੇ। ਕੋਈ ਬ੍ਰਹਮ ਗਿਆਨੀ ਹੋਵੇ ਸਹੀ, ਉਹਦਾ ਹੋਣਾ ਹੀ, ਉਹਦੇ ਕੋਲ ਹੋਣਾ ਹੀ ਮਜਬੂਰ ਕਰ ਦਿੰਦਾ ਉੱਪਰ ਦੇਖਣ ਨੂੰ। ਮੇਰੇ ਦੇਖੇ ਇਹੀ ਕਸਵੱਟੀ ਹੈ ਕਿਸੇ ਬ੍ਰਹਮ ਗਿਆਨੀ ਨੂੰ, ਸੰਤ ਨੂੰ ਸਮਝਣ ਦੀ, ਇਹੀ ਕਸਵੱਟੀ ਹੈ। ਕਈ ਦਫਾ ਜਿਨ੍ਹਾਂ ਨੂੰ ਅਸੀਂ ਬ੍ਰਹਮ ਗਿਆਨੀ ਕਹਿੰਦੇ ਹਾਂ, ਕੁਛ ਇੱਕ ਦੀ ਜਗ੍ਹਾ ਤੇ ਮੈਨੂੰ ਜਾਣਾ ਪਿਆ, ਉਹ ਮੈਨੂੰ ਦਿਖਾਣ ਲੱਗੇ ਅਸੀਂ ਪੈਟਰੋਲ ਪੰਪ ਆਪਣੇ ਡੇਰੇ 'ਚ ਹੀ ਬਣਾ ਲਿਆ, ਕੀ ਰੋਜ਼-ਰੋਜ਼ ਬਾਹਰ ਲੈਣ ਵਾਸਤੇ ਜਾਣਾ, ਚਾਲੀ ਪੰਜਾਹ ਗੱਡੀਆਂ ਨੇ। ਫਿਰ ਦਿਖਾਣ ਲੱਗ ਪਏ, ਇਹ ਫਲਾਣੇ ਮੁਲਕ ਦੀ ਗੱਡੀ, ਇਹ ਫਲਾਣੇ ਮੁਲਕ ਦੀ, ਇਹ ਫਲਾਣੇ ਮੁਲਕ ਦੀ। ਇੰਨੇ ਕਮਰੇ ਅਸੀਂ ਏਅਰ ਕੰਡੀਸ਼ਨ ਬਣਾਏ ਨੇ, ਆਏ ਗਏ ਲਈ ਸਹੂਲੀਅਤ ਕੀਤੀ ਹੋਈ ਹੈ। ਹੋਰ ਵੀ ਜਦ ਮੈਨੂੰ ਕੁਝ ਦਿਖਾਣ ਲੱਗੇ, ਮੈਂ ਕਿਹਾ ਸੰਸਾਰ ਦਾ ਭਰਮਣ ਕਰਦੇ ਹਾਂ ਤੇ ਮੈਂ ਦੇਖਦਾ ਹੀ ਰਹਿਣਾ, ਕੁਝ ਇਸ ਤਰ੍ਹਾਂ ਦਿਖਾਓ ਮੇਰੀਆਂ ਨਜ਼ਰਾਂ ਉੱਪਰ ਉੱਠ ਜਾਣ। ਇਸ਼ਾਰਾ ਤੇ ਉਹ ਨਹੀਂ ਸਮਝੇ, ਲੇਕਿਨ ਮੇਰੇ ਆਖੇ ਨੂੰ ਬੁਰਾ ਜ਼ਰੂਰ ਮਨਾ ਗਏ। ਔਰ ਆਲੇ ਦੁਆਲੇ ਕਹਿੰਦੇ ਰਹੇ ਤੇ ਨਾਸਤਿਕ ਜਿਹਾ ਬੰਦਾ ਹੈ, ਨਾਸਤਿਕ ਜਿਹਾ ਬੰਦਾ ਹੈ। ਮੈਂ ਕਿਹਾ ਇਹ ਕੀ ਦਿਖਾ ਰਹੇ, ਤੇ ਮੈਂ ਦੇਖਦਾ ਹੀ ਰਹਿਣਾ, ਦੇਖਦਾ ਹੀ ਰਹਿਣਾ। ਕੁਝ ਐਸਾ ਦਿਖਾਓ ਮੈਨੂੰ ਇਸ ਸਥਾਨ ਤੇ ਨਜ਼ਰਾਂ ਉੱਪਰ ਉੱਠ ਜਾਣ।
ਕਹੀ ਤੇ ਗੱਲ ਇਸ਼ਾਰੇ ਨਾਲ, ਪਰ ਪਤਾ ਨਹੀਂ ਕਿਉਂ ਉਹਨਾਂ ਨੂੰ ਚੋਟ ਕਰ ਗਈ, ਬੁਰਾ ਮਨਾ ਲਿਆ ਤੇ ਬਾਅਦ ਵਿੱਚ ਪਸ਼ਚਾਤਾਪ ਵੀ ਕਰਨ ਲੱਗ ਪਏ, ਇਹਨੂੰ ਕਥਾ ਤੇ ਬੁਲਾ ਕੇ ਐਵੇਂ ਗਲਤੀ ਕੀਤੀ ਹੈ, ਇਹ ਤੇ ਤਾਰਕਿਕ ਬੰਦਾ ਹੈ, ਨਾਸਤਿਕ ਬੰਦਾ ਹੈ। ਆਪ ਦੀ ਗਿਆਤ ਲਈ ਅਰਜ਼ ਕਰਾਂ, ਬ੍ਰਹਮ ਗਿਆਨੀ ਦੀ ਕਸਵੱਟੀ, ਸੰਤ ਦੀ ਕਸਵੱਟੀ, ਜਿਹਨੂੰ ਵੇਖ ਕੇ ਨਜ਼ਰਾਂ ਉੱਪਰ ਉੱਠ ਜਾਣ, ਆਪਣੇ ਆਪ ਉੱਠ ਜਾਣ। ਉੱਪਰ ਕੁਛ ਹੋਵੇ, ਕੋਈ ਉੱਚੀ ਮੀਨਾਰ ਹੋਵੇ, ਨਜ਼ਰਾਂ ਆਪੇ ਉੱਚੇ ਉੱਠ ਜਾਂਦੀਆਂ ਨੇ, ਤੇ ਥੱਲੇ ਬਹੁਤ ਕੁਛ ਹੋਵੇ, ਨਜ਼ਰਾਂ ਆਪੇ ਹੀ ਥੱਲੇ ਚਲੀਆਂ।